ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ ਤੇ ਸਾਰੀਆਂ ਤੁਹਾਨੂੰ ਸੂਈਆਂ ਹੀ ਦਿਖਾਵਾਂਗੇ ਤੇ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ, ਤੇ ਬਾਕੀ ਵੀਡੀਓ ਪੂਰੀ ਵੇਖਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀਆਂ ਸੂਈਆਂ ਦੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪੁੱਛ ਲਓ ਜੀ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਿਆ ਕਰੋ, ਕਿਤੇ ਵੀ ਲੈਣਾ ਵਾ।
ਦੱਸ ਦੇਣਾ ਚੰਗੀ ਤਰ੍ਹਾਂ ਵੀ ਬੱਚੀ ਕਿਹਦਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਹਰਪ੍ਰੀਤ ਜੀ, ਤੁਸੀਂ
ਚਲੋ ਵਧੀਆ, ਠੀਕ ਠਾਕ ਹੀ ਚਾਹੀਦਾ ਜੀ।
ਵਧੀਆ? ਠੰਡ ਠੁੰਡ ਕਰੀ ਜਾਂਦੇ ਫਿਰ ਪੂਰੀ?
ਆਹੋ, ਅੱਜ ਮੀਂਹ ਵੀ ਪੈਣ ਦਿਆ ਤੇ।
ਆਹੋ, ਅੱਜ ਮੌਸਮ ਬਾਰਿਸ਼ ਦਾ ਬਣਿਆ ਵਾ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਨਹੀਂ, ਰੱਬ ਦੇ ਅਖਤਿਆਰ ਹੈ ਜੋ ਵੀ।
ਵੇਖ ਗਈਆਂ ਉੱਦਣ ਵਾਲੀਆਂ ਫਿਰ?
ਹਾਂਜੀ, ਉਦਣ ਵਾਲੀਆਂ ਵੇਖੀਆਂ ਹਰਪ੍ਰੀਤ ਜੀ, ਉਦਣ ਵਾਲੀਆਂ ਤੇ ਘੰਟਾ ਡੇਢ ਘੰਟੇ ਤੱਕ ਹੀ ਵੇਖੀਆਂ, ਸਾਰਾ ਮਾਲ ਵੇਖ ਗਿਆ।
ਠੀਕ ਠੀਕ ਹੈ।
ਹਾਂਜੀ,
ਅੱਜ ਵੀ ਘੰਟੇ ਡੇਢ ਘੰਟੇ 'ਚ ਹੀ ਵੇਚਣੀਆਂ।
ਚਲੋ ਮਹਾਰਾਜ ਦੀ ਕਿਰਪਾ ਚਾਹੀਦੀ ਹੈ, ਘੰਟੇ ਡੇਢ ਘੰਟੇ ਤੱਕ ਜੀ ਵੇਚਾਂਗੇ ਆਪਾਂ।
ਰੇਟ ਪਾਓਗੇ ਹਿਸਾਬ ਦੇ ਤੇ ਮਹਾਰਾਜ ਦੀ ਆਪੇ ਕਿਰਪਾ ਹੋ ਜਾਣੀ ਆ।
ਰੇਟ ਤੁਹਾਨੂੰ ਪਤਾ ਆਪਾਂ ਆਪਾਂ ਉਧਰ ਵੀ ਵੇਖ ਲਓ ਰੇਟ ਜਾਇਜ਼ ਕੀਤੇ ਸੀ, ਰੇਟ ਅੱਜ ਵੀ ਜਾਇਜ਼ ਕਰਨੇ ਆ ਤੇ ਮਾਲ ਅੱਜ ਵੀ ਪਤਾ ਆਪਾਂ ਨੂੰ ਵੀ ਘੰਟਾ ਡੇਢ ਹੀ ਲੱਗਣਾ, ਵੇਚ ਜਾਣਾ ਸਾਰਾ ਹੀ।
ਹਾਂਜੀ ਹਾਂਜੀ। ਠੀਕ ਆ, ਚਲੋ ਵੇਖੀ ਜਾਓਗੀ ਫਿਰ।
ਹਾਂਜੀ, ਰੇਟ ਗੱਲ ਗਾਹਕ ਦੀ ਪਤਾ ਕੀ ਗੱਲ ਹੁੰਦੀ ਆ ਹਰਪ੍ਰੀਤ ਜੀ, ਹੁਣ ਮੰਨ ਕੇ ਚਲੋ ਆਪਾਂ ਪੰਜਾਹ ਹਜ਼ਾਰ ਵਾਲੀ ਚੀਜ਼ ਦਾ ਸੱਤਰ ਅੱਸੀ ਹਜ਼ਾਰ ਮੰਗੀ ਜਾਵਾਂਗੇ, ਉਹ ਫਿਰ ਗੱਲ ਨਹੀਂ ਬਣਦੀ।
ਹਾਂਜੀ ਹਾਂ ਹਾਂਜੀ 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 ਹਾਂਜੀ।
ਜਿੰਨੇ ਕੁ ਦੀ ਜਾਇਜ਼ ਆ ਉਹਨੇ ਕੁ ਦੀ ਗਾਹਕ ਵੀ ਅੱਜ ਕੱਲ੍ਹ ਸਿਆਣਾ।
ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਮੁੱਲ ਕਰਾਂਗੇ ਤੇ ਆਪੇ ਵਿਕ ਜਾਣੀ ਆ।
ਬਸ ਬਸ, ਨਾਲੇ ਕੋਈ ਇਹੋ ਜਿਹੀ ਗੱਲ ਹੀ ਨਹੀਂ, ਗਾਹਕ ਅੱਜ ਕੱਲ੍ਹ ਸਾਰੇ ਲੋਕ ਸਿਆਣੇ ਹਰਪ੍ਰੀਤ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕੋਈ ਗੱਲ ਹੀ ਨਹੀਂ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਗੁਰਦਿੱਤ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਮੋਬਾਈਲ ਨੰਬਰ ਪੰਝੱਤਰ ਦੋ ਅੱਸੀ ਸੋਲਾਂ ਸੱਤ ਪਚਵੰਜਾ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਕਰਨੀ ਆ।
ਹਾਂਜੀ,
ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਸੂਈ ਨੂੰ ਦਸ ਦਿਨ ਹੋ ਗਏ ਜੀ, ਦਸ ਤੋਂ ਬਾਰਾਂ ਦਿਨ ਹੋ ਗਏ ਜੇ, ਤੇ ਬੋਲੇ ਬਾਲੇ ਚੋਂ ਨਿਕਲ ਗਈ ਹੈ ਬਾਹਰ ਵੈਸੇ।
ਅੱਛਾ। ਤੇ ਬੱਚਾ ਕੀ ਜੇ ਮਗਰ?
ਬੱਚਾ ਇਹਦੇ ਮਗਰ ਵੱਛਾ, ਵੱਛਾ ਨਾ ਪੁੱਤ, ਵੱਛੀ ਹੈ ਇਹਦੇ ਮਗਰ ਵੱਛੀ।
ਅੱਛਾ
ਕਿਉਂ ਫਿਰ ਮੈਂ ਬੱਚਿਆਂ ਦਾ ਧਿਆਨ ਨਹੀਂ ਜੀ ਜ਼ਿਆਦਾ ਦਿੰਦਾ, ਵੀਰ ਚੁੰਨ ਜਾਂਦਾ ਤੇ ਨਾਲ ਦਾ ਇੱਕ ਦੂਜਾ ਮੇਰਾ ਜਿਹੜਾ ਵੱਡਾ ਨਾਲ ਦਾ ਉਹ ਵੀ ਗਿਆ ਕਿਤੇ ਬਾਹਰ, ਤੇ ਭਾਜੀ ਵੀ ਗਏ ਨੇ ਕਿਉਂਕਿ ਵਿਆਹ ਹੈ ਰਿਸ਼ਤੇਦਾਰਾਂ ਦੇ, ਤੇ ਫਿਰ ਸਾਰਿਆਂ ਦਾ ਜਾਂ ਸੂਤਰ ਨਹੀਂ ਜੇ ਆਉਂਦਾ, ਤਾਂ ਕਰਕੇ ਫਿਰ ਉਹ ਗਏ ਨੇ, ਤੇ ਮੈਨੂੰ ਇਹਨੂੰ ਵੀਰ ਨੂੰ ਪਤਾ ਇਹਦੇ ਮਗਰ ਵੱਛੀ ਗਈ।
ਅੱਛਾ ਅੱਛਾ ਅੱਛਾ। ਠੀਕ ਆ। ਆ ਨਹੀਂ, ਸਹੀ ਗੱਲ ਆ ਤੇ। ਠੀਕ ਹੈ ਜੀ।
ਹਾਂਜੀ, ਦੁੱਧ ਜਿਹੜਾ ਪੱਕਾ ਹਰਪ੍ਰੀਤ ਜੀ ਇਹਦੇ ਕੋਲ ਹੁਣ ਨੈਟ ਤਿਆਰ ਹੋਊਗਾ ਵੀਹ ਅਠਾਰਾਂ ਵੀਹ ਦੇ ਵਿੱਚ ਪੱਕਾ ਹੈਗਾ ਆ।
ਤੇ ਦੁੱਧ ਪੱਕਾ ਕਿੰਨਾ ਇਹਦੇ ਤਿਆਰ ਜਿਹੜਾ?
ਬਾਕੀ ਜਿਹੜਾ ਦੁੱਧ ਇਹਨੇ ਦੇਣਾ ਵਾ ਪੱਚੀ ਪਲੱਸ ਵਾਲੀ ਵੱਛੀ ਆ ਵੀਰ ਜੀ, ਇਹਨਾਂ ਦਊਗੀ ਪੰਜੀ ਕਿਲੋ ਦੁੱਧ, ਰਮਾਨ ਨਾਲ ਚਵਾਊਗੀ ਕੋਈ ਚੰਗੀ ਸਾਂਭ ਕਰੇ।
ਅੱਛਾ,
ਅਜੇ ਤੇ ਬੋਲੇ ਬਾਲੇ ਜੋ ਬਾਹਰ ਆਈ ਆ, ਤੇ ਇਹ ਅੱਜ ਦੇ ਵਾਰ ਨੂੰ ਹਰਪ੍ਰੀਤ ਜੀ ਪੰਜੀ ਕਿਲੋ ਦੁੱਧ ਰਮਾਨ ਨਾਲ ਵੱਛੀ ਚਵਾਊਗੀ, ਖੁੱਲਾ ਡੁੱਲਾ, ਕੋਈ ਵੀ ਸੇਵਾ ਕਰੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਬਾਕੀ ਥਣ ਗੋਲ ਵੇਖੋ ਪੂਰਾ ਘੈਂਟ ਲੱਗਾ।
ਅਠਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਹੁਣ ਪੱਕਾ। ਮਗਰ ਇਹਦੇ ਵੱਛੀ ਆ। ਉਤਰ ਇਹ ਆ ਵੀ ਸੋਹਣੀ ਵੈੜ ਆ, ਝੱਬੂ ਦਾ ਕਰਦੀ ਆ ਥੋੜਾ ਜਿਹਾ।
ਹਰਪ੍ਰੀਤ ਜੀ, ਵੀਹ ਕਿਲੋ ਨੈਟ ਹੁਣ ਤਿਆਰ ਹੋਊਗਾ, ਪਰ ਆਪਾਂ ਅਠਾਰਾਂ ਹੀ ਦੱਸਣਾ ਦੁੱਧ ਨਹੀਂ ਆਪਾਂ ਦੁੱਧ ਇਹ ਆ ਵੀ ਬਾਕੀ ਹੁਣ ਆਪਾਂ ਦੇ ਕਰਾਂ।
ਅੱਛਾ, ਥਣ ਵੀ ਚੰਗਾ ਲੱਗਾ, ਦੂਰ ਦੂਰ ਥਣ।
ਚੁਆਈ ਚੁਈ ਬੜੀ ਇੱਕ ਨੰਬਰ, ਬਹੁਤ ਜ਼ਿਆਦੀ ਚੰਗੀ ਚੁਆਈ ਲੱਗੀ ਜੇ ਇਹਨੂੰ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ, ਸੂਆ ਵੀ ਗਰੰਟਰ ਜਿਹੜਾ ਇਹ ਦੂਜੇ ਸੂਏ ਸੂਈ, ਆਪਾਂ ਪਹਿਲਾਂ ਨਹੀਂ ਕਹਿਣਾ, ਦੂਜਾ ਸੂਆ ਹੀ ਆ।
ਅੱਛਾ, ਤੇ ਮੁੱਲ?
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜਾਈਏ, ਪਝੱਤਰ ਹਜ਼ਾਰ ਮੁੱਲ ਆ, ਤਿੰਨ ਹਜ਼ਾਰ ਛੱਡ ਦਾਂਗੇ ਆਪਾਂ, ਬਹੱਤਰ ਦੀ ਦੇ ਦਾਂਗੇ।
ਅੱਛਾ, ਬਹੱਤਰ ਹਜ਼ਾਰ ਦੀ ਮੌਕੇ ਤੇ ਹੋ ਜਾਊਗਾ ਮਾਨਤਾਨ ਹਨਾ।
ਕਰ ਲਾਂਗੇ ਮਾਨਤਾਨ ਉਹ ਚੋਂ ਵੀ, ਆਪਾਂ ਮੌਕੇ ਤੇ ਮਾਨਤਾਨ ਕਰਾਂਗੇ। ਬਾਕੀ ਆਪਾਂ ਤੁਹਾਨੂੰ ਅੱਗੇ ਵੀ ਦੱਸੀ ਵੀ ਜੇ ਆਪਾਂ ਰੇਟ ਜਾਇਜ਼ ਪਾਵਾਂਗੇ ਤੇ ਮਾਲ ਵੀ ਵਿਕੂਗਾ।
ਫੋਨ ਕੋਈ ਲਾਊਗਾ ਤੇ ਮਾਨਤਾਨ ਮੌਕੇ ਤੇ ਹੋ ਕੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂ, ਮੌਕੇ ਤੇ ਕਰਾਂਗੇ ਮਾਨਤਾਨ।
ਮੁੱਲ ਤੇ ਚਲੋ ਸਾਰਿਆਂ ਨੇ ਕਰਨਾ ਹੀ ਹੁੰਦਾ ਹੈ।
ਹਾਂਜੀ ਹਾਂਜੀ, ਸਾਰੇ ਮੁੱਲ ਤੇ ਹਰਪ੍ਰੀਤ ਜੀ ਜਿਹੜਾ ਵੀ ਹੁਣ ਮਾਲ ਬੰਨਿਆ ਮੁੱਲ ਤੇ ਆਪਾਂ ਕਰਨਾ ਹੀ ਆ, ਬਾਕੀ ਗਾਹਕ ਦੇ ਲਾਉਣ ਤੇ ਆ।
ਆਹੋ, ਹੁਣ ਗਾਹਕ ਕੋਈ ਲਾਵੇ ਹਨਾ ਗਾੜੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਕੋਲ ਕਿੰਨਾ ਜੇ ਤਿਆਰ ਦੁੱਧ?
ਇਹ ਅਜੇ ਇਹ ਹਰਪ੍ਰੀਤ ਜੀ ਇਹਦੇ ਕੋਲ ਸਤਾਰਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਹੋਊਗਾ, ਸੋਲਾਂ ਕਿਲੋ ਦੁੱਧ ਪੱਕਾ ਹੋਊਗਾ।
ਅੱਛਾ ਅੱਛਾ
ਤੇ ਅਜੇ ਹੁਣੇ ਲਾਈ ਆ, ਇਹ ਚੋ ਕੇ ਲਿਆਂਦੀ ਜੇ, ਅਜੇ ਲਾਈ ਆ, ਅੱਜ ਹੁਣੇ ਲਿਆਂਦੀ ਗਾਂ।
ਅੱਛਾ, ਠੀਕ ਹੈ, ਪਾਸ ਪੂਸ ਕਰਕੇ ਲਿਆਂਦੀ ਆ ਕਿ।
ਹਾਂਜੀ ਹਾਂਜੀ ਹਾਂਜੀ, ਇਹ ਹੁਣੇ ਲਿਆਂਦੀ ਆ ਤੇ ਥੋੜੀ ਜਿਹੀ ਜੀ ਜੂ ਵੀ ਨਹੀਂ ਲਾਉਂਦੀ ਹੋਣੀ, ਪੱਠੇ ਪੁੱਠਿਆਂ ਨੂੰ ਮਾੜਾ ਮੋਟਾ ਮੂੰਹ ਮਾਰਨ ਲੱਗੀ ਜੇ।
ਤੇ ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਚੌਥਾ ਦਿਨ ਜਿਆ, ਬੋਲਾ ਹੀ ਅਜੇ ਤੇ ਦੇਖੋ।
ਅੱਛਾ, ਤੇ ਇਹ ਤੇ ਅਜੇ ਵੱਧ ਜਾਊਗੀ ਦੁੱਧੋਂ ਹੋਰ ਤੇ।
ਇਹ ਤੇ ਹਰਪ੍ਰੀਤ ਜੀ ਵੱਛੀ ਵੀਹ ਤੋਂ ਪਲੱਸ ਜਾਣੀ ਆ,
ਤੋਰੋ ਫਿਰ ਇਹਨੂੰ। ਹੁਣ ਚੌਦਾਂ ਪੰਦਰਾਂ ਦੇ ਲਾਗੇ ਤਿਆਰ ਆ ਜਿਹੜਾ
ਤਿਆਰ ਆ ਤਿਆਰ।
ਜਿਹੜਾ ਕਿਸੇ ਵੀਰ ਨੇ ਆਪਣਾ ਦੋ ਟਾਈਮ ਚਵਾ ਕੇ ਲੈ ਜਾਣਾ। ਬਾਕੀ ਥਣ ਵੀ ਚੰਗਾ ਲੱਗਾ,
ਸੋਲਾਂ ਸਤਾਰਾਂ ਕਿਲੋ ਦਾ ਅਜੇ, ਪੰਦਰਾਂ ਸੋਲਾਂ ਕਿਲੋ ਦਾ ਅਜੇ ਬੋਲਾ ਹੀ ਹਰਪ੍ਰੀਤ ਜੀ ਇਹਦੇ ਕੋਲ।
ਲੈ ਜਾ ਜੀ।
ਬਾਕੀ ਥਣ ਵੇਖੋ ਇਹਨੂੰ ਤੁਸੀਂ ਯਾਰ, ਕੁਆਲਿਟੀ ਵੇਖੋ ਥਣ ਦੀ।
ਬਾਕੀ ਭਾਰੇ ਪੱਲੇ 'ਚ ਆ ਗਾਂ ਇਹ ਵੀ। ਥਣ ਬੜਾ ਪਿਆਰਾ ਵਾ, ਥਣ ਤੁਹਾਨੂੰ ਹੁਣੇ ਲਾਗੇ ਤੋਂ ਦਿਖਾਉਂਦੇ ਆ। ਆਹ ਦੇਖ ਸਕਦੇ ਥਣ, ਥਣਾਂ ਦਾ ਸਾਈਜ਼ ਗੈਪ ਚੰਗਾ ਆ।
ਅੱਜ ਇਹਨੂੰ ਚੌਥਾ ਦਿਨ ਹੋਇਆ ਹੋਣਾ ਸੂਈ ਨਾਲ ਨਾ ਪੁੱਤ, ਇਹਨੂੰ ਚੌਥਾ ਦਿਨ ਹੋਇਆ ਜੀ ਹਰਪ੍ਰੀਤ ਜੀ ਸੂਈ ਨੂੰ।
ਤੇ ਦੂਸਰੇ ਪਾਸੇ ਤੋਂ ਵੀ ਥਣ ਦੇਖ ਸਕਦੇ ਜੀ ਇੱਕ ਵਾਰੀ।
ਬਾਕੀ ਸੀਲ ਠੰਡੀ ਹੈ, ਕੋਈ ਆ ਵੇਖੋ ਗੱਲ ਨਹੀਂ ਕੋਈ, ਜਿੱਦਾਂ ਮਰਜ਼ੀ ਕੋਈ ਨਿਆਣਾ ਚੋਵੇ ਸਿਆਣਾ ਚੋਵੇ, ਕੋਈ ਇਹਨੂੰ ਗੱਲ ਨਹੀਂ।
ਤੇ ਮੁੱਲ ਦੱਸੀਏ ਵੀਰ ਜੀ ਫਿਰ ਇਹਦਾ ਆਪਾਂ?
ਹਰਪ੍ਰੀਤ ਜੀ ਮੁੱਲ ਇਹਦਾ ਜਿੰਨਾ ਮਰਜ਼ੀ ਕਹੀ ਜੀ, ਇਹ ਮੁੱਲ ਸੱਠ ਹਜ਼ਾਰ ਆ, ਪਚਵੰਜਾ ਹੀ ਦੇ ਦਾਂਗੇ ਆਪਾਂ, ਦੇ ਦਾਂਗੇ, ਕਰ ਲਾਂਗੇ ਛੋਟ ਛੱਪਾ, ਹੋਰ ਚ ਕੋਈ ਗੱਲ ਨਹੀਂ।
ਅੱਛਾ ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ, ਬਾਕੀ ਇਹ ਆ ਵੀ ਦੁੱਧ ਦੇ ਵੀਹ ਪਲੱਸ ਦਊਗੀ, ਬਹੁਤਾ ਨਾ ਦਊਗੀ ਤੇ ਵੀਹ ਕਿਲੋ ਦੁੱਧ ਰਮਾਨ ਨਾ ਦਊਗੀ।
ਅੱਛਾ, ਠੀਕ ਹੈ ਜੀ,
ਚੰਗੀ ਸਾਂਭ ਤੇ ਕੋਈ ਵੀ ਵੀਰ ਜੇ ਚੰਗੀ ਸਾਂਭ ਕਰੂ ਤਾਂ ਵੀਹ ਤੋਂ ਪਲੱਸ ਜਾਊ, ਨਹੀਂ ਤੇ ਨਾਰਮਲ ਦਾ ਵੀਹ ਕਿਲੋ ਦੁੱਧ ਰਮਾਨ ਨਾ ਦਊਗੀ। ਅਜੇ ਤਾਂ ਬੌਲਾ ਹੀ ਆ ਇਹਦੇ ਕੋਲ, ਚਾਰ ਦਿਨ ਹੋਏ ਸੂਈ ਨੂੰ।
ਠੀਕ ਹੈ ਜੀ। ਤੇ ਹੁਣ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਬੜੀ ਕਮਾਲ ਦੀ ਤੁਹਾਨੂੰ ਦਿਖਾਉਣੀ ਆ। ਥਣ ਇਹਦਾ ਬੜੀ ਦੂਰ ਦੂਰ ਜਿਹੜਾ ਲੱਗਾ ਹੈਗੀ ਜਰਸੀ ਕ੍ਰੋਸ 'ਚ ਆ। ਤੇ ਬਾਕੀ ਇਹੋ ਜਿਹਾ ਥਣ ਗਾਵਾਂ 'ਚ ਬੜਾ ਘੱਟ ਲੱਭਦਾ ਵਾ। ਆਹ ਦੇਖ ਸਕਦੇ ਜੀ ਅਗਲੇ ਥਣ, ਤੇ ਆ ਪਿੱਛੇ ਵੀ ਥਣ ਦੇਖ ਸਕਦੇ ਜੀ।
ਚੰਗੇ ਗੈਪ ਤੇ ਥਣ ਆ ਤੇ ਚੰਗਾ ਦੂਰ ਦੂਰ ਥਣ ਆ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹ ਇਹਨੂੰ ਹਰਪ੍ਰੀਤ ਜੀ ਸੂਈ ਨੂੰ ਹੋ ਗਏ ਹੋਣਗੇ ਕੋਈ ਦਸ ਕੁ ਦਿਨ ਹੀ ਲਾ ਲਓ, ਇਹਨੂੰ ਵੀ ਸੂਈ ਨੂੰ ਹੋ ਗਏ ਆ।
ਅੱਛਾ, ਦਸ ਕੁ ਦਿਨਾਂ ਦੇ ਲਾਗੇ ਹੋ ਗਈ।
ਪਰ ਇਹਦਾ ਇਹਦਾ ਹਰਪ੍ਰੀਤ ਜੀ ਚਵਾਈ ਦਾ ਜਿਹੜਾ ਨਾ ਇੱਕ ਮੈਂ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਅੱਛਾ
ਚਵਾਈ ਏਡੀ ਜ਼ਿਆਦੀ ਸਾਫ਼ ਇਹਦੀ, ਥਣਾਂ ਤੋਂ ਹਿਸਾਬ ਲਾ ਲਓ ਵੀ ਇੰਨੀ ਜ਼ਿਆਦੀ ਸਾਫ਼ ਚਵਾਈ ਹੈ, ਜਿਹੜੀ ਮੋਟੀ ਧਾਰ ਇਹਦੀ ਬਹੁਤ ਜ਼ਿਆਦੀ ਚੰਗੀ ਆ, ਮਤਲਬ ਚਵਾਈ ਵੱਲੋਂ ਕੋਈ ਗੱਲ ਹੀ ਨਹੀਂ।
ਅੱਛਾ, ਠੀਕ ਆ।
ਦੁੱਧ ਹੁਣ ਜਿਹੜਾ ਨੈਟ ਦੇ ਥੱਲੇ ਤਿਆਰ ਹੋਊਗਾ ਨਾ, ਅਠਾਰਾਂ ਕਿਲੋ ਦੁੱਧ ਪੱਕਾ ਤਿਆਰ ਹੋਊਗਾ।
ਤਿਆਰ ਜਿਹੜਾ।
ਹਾਂਜੀ, ਦੁੱਧੋਂ ਵਧੂਗੀ ਹਰਪ੍ਰੀਤ ਜੀ ਇਹ ਤੇ ਇਹ ਵੀ ਅਜੇ ਦਸ ਦਿਨ ਹੋਏ ਸੂਈ ਨੂੰ।
ਤੇ ਇਹਦੇ ਚ ਵਾਧੂ ਕਿ ਦੁੱਧ ਹੋਰ? ਠੀਕ ਹੈ। ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਵੱਛਾ ਜਿਹਾ ਹਰਪ੍ਰੀਤ ਜੀ,
ਇਹਦੇ ਮਗਰ ਬੱਚਾ ਹੈ। ਬੱਚੇ ਸਾਰੇ ਅੰਦਰ ਬੰਨੇ ਆ, ਮੌਸਮ ਠੰਡਾ ਹੋਣ ਕਰਕੇ ਤੇ ਫਿਰ ਤੂੜੀ 'ਚ ਬੰਨਣੇ ਪੈਂਦੇ।
ਬੱਚੇ ਹਰਪ੍ਰੀਤ ਜੀ ਅੰਦਰੇ ਬੱਚੇ ਇੱਕ ਨਾ ਵਿਖਾ ਦਿਓ।
ਬੱਚੇ ਸਾਰੇ ਦਿਖਾ ਦਿਆਂਗੇ ਤੁਹਾਨੂੰ ਹੁਣੇ। ਤੇ ਬਾਕੀ ਆਹ ਥੱਲਿਓਂ ਦੇਖ ਸਕਦੇ ਜੀ, ਥੱਲਿਓਂ ਬੜੀ ਤਿਆਰ ਹੋਈ ਆ ਇਹ।
ਹਰਪ੍ਰੀਤ ਜੀ ਵੇਖੋ ਇਹ ਵੱਛੀ ਇੰਨੀ ਤਿਆਰ ਹੁੰਦੀ ਹੈ ਜਦੋਂ ਵੀ ਨਾ ਇਹਦੇ ਟਾਈਮ ਤੇ ਇੰਨੀ ਤਿਆਰ ਹੁੰਦੀ ਹੈ ਪੂਰੀ, ਕੋਈ ਗੱਲ ਹੀ ਨਹੀਂ ਹੈ ਮਤਲਬ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਹਰਪ੍ਰੀਤ ਜੀ ਜੋ ਮਰਜ਼ੀ ਕਰੀ ਜਾਈਏ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਇਹ ਪੈਂਹਠ ਹਜ਼ਾਰ ਦੀ ਕਰਨੀ ਵਿੱਚ ਛੋਟ ਛਾਟ?
ਹਾਂਜੀ, ਕਰ ਦਾਂਗੇ ਮਾਨਤਾਨ ਉੱਚੋਂ ਵੀ, ਕੋਈ ਮੌਕੇ ਤੇ ਹੋ ਜਾਊਗਾ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਇੱਕ ਨਾ ਨਾ ਆਪਾਂ ਬੱਚਿਆਂ ਨੂੰ ਝਾਤੀ ਮਰਾਈਏ ਪਹਿਲਾਂ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਪਹਿਲੇ ਨੰਬਰ ਵਾਲੀ ਦਾ ਕਿਹੜਾ ਬੱਚਾ ਜੀ?
ਪਹਿਲੇ ਨੰਬਰ ਵਾਲੀ ਦਾ ਵੱਛੀ।
ਆਹ ਵੱਛੀ ਜੇ। ਤੇ ਦੂਸਰੇ ਨੰਬਰ ਵਾਲੀ ਦਾ ਜਿਹੜੀ ਅੱਜ ਆਈ ਆ,
ਉਹਦੀ ਆ।
ਉਹਦੀ ਵੱਛੀ ਆ?
ਹਾਂ।
ਆ ਵੀ ਵੱਛੀ ਜੇ। ਆ ਦੋ ਨੰਬਰ ਵਾਲੀ ਦੀ ਜਾਂ ਪਹਿਲੇ ਨੰਬਰ ਵਾਲੀ ਦੀ ਵੱਛੀ ਜਿਹੜੀ ਹੁਣ ਦਿਖਾਈ ਆ ਲਾਲ ਗਾਂ, ਉਹਦਾ ਆ ਵੱਛਾ ਜੇ, ਉਹਦੀ ਵੱਛੀ ਆ।
ਉਹ ਆ ਜੀ ਵੱਛੀ। ਹਾਂਜੀ।
ਤਿੰਨ ਵੱਛੀਆਂ ਵਾ,
ਇੱਕ ਵੱਛਾ ਤੇ ਇੱਕ ਵੱਛੀ।
ਇੱਕ ਵੱਛਾ, ਬਾਕੀ ਸਾਰੀਆਂ ਵੱਛੀਆਂ ਵਾ।
ਹਾਂਜੀ।
ਵੱਛਾ ਕਿਹੜੀ ਦਾ ਵਾ?
ਆਹ ਵੱਛਾ ਜੋ ਉਹ ਵੱਛੀ ਆ।
ਥੋੜਾ ਅੱਗੇ ਦੱਸਣ 'ਚ ਭੁਲੇਖਾ ਲੱਗ ਗਿਆ ਸੀ। ਆ ਪਹਿਲੇ ਨੰਬਰ ਵਾਲੀ ਦੀ ਆਹ ਵੱਛੀ ਆ, ਦੂਸਰੇ ਨੰਬਰ ਵਾਲੀ ਦਾ ਆਹ ਵੱਛਾ ਆ, ਨਾੜੂ ਜਿਹੜਾ ਤਾਜ਼ਾ ਨਾਲ ਹੀ ਆ ਉਹਦਾ। ਤੇ ਤੀਸਰੇ ਨੰਬਰ ਵਾਲੀ ਦੀ, ਤੀਸਰੇ ਨੰਬਰ ਵਾਲੀ ਜਿਹੜੀ ਹੁਣ ਤੁਹਾਨੂੰ ਗਾਂ ਦਿਖਾਈ ਆ, ਉਹਦੀ ਉਹ ਵੱਛੀ ਆ। ਤੇ ਚੌਥੇ ਨੰਬਰ ਵਾਲੀ ਦਾ ਆਹ ਵੱਛਾ ਆ ਤੇ ਪੰਜਵੇਂ ਵਾਲੀ ਦੀ ਫੇਰ ਆਹ ਵੱਛੀ ਆ। ਹਾਂ ਬੱਚੇ ਜੇ, ਬਾਕੀ ਕਈ ਵਾਰੀ ਵੱਛੇ ਵੱਛੀ 'ਚ ਭੁਲੇਖਾ ਵੀ ਲੱਗ ਜਾਂਦਾ ਹੁੰਦਾ ਹੈ। ਹੁਣ ਜਿਹੜੀ ਆ ਚੌਥੇ ਨੰਬਰ ਤੇ ਗਾਂ ਤੁਹਾਨੂੰ ਦਿਖਾਉਣੀ ਆ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਥਣ ਆ, ਦੂਰ ਦੂਰ ਜਿਹੜਾ ਥਣ ਲੱਗਾ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀ ਹਰਪ੍ਰੀਤ ਨੂੰ ਇਹਨੂੰ ਪੁੱਤ ਦਸ ਦਿਨ ਇਹਨੂੰ ਵੀ ਹੋ ਗਏ ਨੇ। ਇੰਨੇ ਕੁ ਦੇ ਉਹ ਸਾਰੀਆਂ ਇੰਨੇ ਇੰਨੇ ਦਿਨਾਂ ਦੀਆਂ ਹੀ ਹਰਪ੍ਰੀਤ ਜੀ, ਕੋਈ ਦਸਾਂ ਦੀ ਹੈ, ਕੋਈ ਬਾਰਾਂ ਦੀ ਹੈ, ਕੋਈ ਉਹੋ ਹੀ ਵੱਛੀ ਜਿਹੜੀਆਂ ਤਾਜ਼ੀਆਂ ਨੇ ਦੋਵੇਂ, ਬਾਕੀਆਂ ਕੋਈ ਇੱਥੇ ਕੀ ਆ ਸਾਰੀਆਂ।
ਠੀਕ ਆ ਠੀਕ ਆ। ਤੇ ਇਹਦਾ ਫਿਰ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੋਊਗਾ ਸਤਾਰਾਂ ਕਿਲੋ ਪੱਕਾ।
ਅੱਛਾ, ਪੱਕਾ ਦੁੱਧ ਹੈਗਾ ਜਿਹੜਾ।
ਹਾਂਜੀ, ਸਤਾਰਾਂ ਕਿਲੋ ਹੋਊਗਾ।
ਇਹ ਕਿੰਨਾ ਦੁੱਧ ਕਰੀ ਜਾਊਗੀ?
ਇਹ ਹਰਪ੍ਰੀਤ ਜੀ ਇਸ ਟਾਈਮ ਤੇ ਸਤਾਰਾਂ ਅਠਾਰਾਂ ਕਿਲੋ, ਸਤਾਰਾਂ ਕਿਲੋ ਹੈਗਾ ਵਾ, ਜੇ ਕੋਈ ਵੀਰ ਕਰੇ ਤੇ ਵੱਛੀ ਇਹ ਵੀ ਵੀਹ ਕਿਲੋ ਵਾਲੀ ਆ।
ਅੱਛਾ, ਵੀਹ ਦੇ ਲਾਗੇ ਬੰਨੇ ਜਾ ਸਕਦੀ ਹੈ ਵੀ।
ਹਾਂਜੀ, ਬਾਕੀ ਹੈ ਨਵੀਂ ਅਜੇ, ਵੇਖੋ ਅਜੇ ਤੇ ਸੂਆ ਦਾ ਦੂਜਾ ਹੀ ਹੈ।
ਸੂਆ ਇਹਦਾ ਦੂਸਰਾ ਜਿਹੜਾ ਕਹਿੰਦੇ,
ਇਹਦੇ ਮਗਰ ਬੱਚਾ ਕਿਹੜਾ ਵੱਛਾ ਹੈ?
ਇਹਦੇ ਮਗਰ ਵੱਛਾ ਦੱਸਿਆ ਸੀ ਅੰਦਰ।
ਬੱਚਾ ਨਾ ਇਹਦੇ ਮਗਰ ਬੱਚਾ ਹੈ।
ਹਨਾ। ਇਹਦੇ ਮਗਰ ਵੱਛੀ ਜੀ ਹਰਪ੍ਰੀਤ ਜੀ, ਇਹਦੇ ਮਗਰ ਵੱਛੀ।
ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜਾਈਏ, ਸੱਠ ਹਜ਼ਾਰ ਦੇ ਵਿੱਚ ਦੋ ਹਜ਼ਾਰ ਛੱਡ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ।
ਹਾਂਜੀ, ਅਠਵੰਜਾ ਹਜ਼ਾਰ ਦੀ ਦੇ ਦਾਂਗੇ, ਕਰ ਲਾਂਗੇ ਮਾਨਤਾਨ ਮੌਕੇ ਤੇ, ਕੋਈ ਗੱਲ ਨਹੀਂ।
ਬਾਕੀ ਕਰਨਾ ਮੁਕੱਦਮਾ ਤਾਂ ਚਲੋ ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ। ਇਹ ਕਿੰਨੇ ਕੁ ਦੁੱਧ ਵਾਲੀ ਜੇ
ਇਹ ਕੋ ਹਰਪ੍ਰੀਤ ਜੀ ਦੁੱਧ ਵੀਹ ਕਿਲੋ ਹੋਊਗਾ, ਤੁਸੀਂ ਅਠਾਰਾਂ ਕਿਲੋ ਮੰਨੋ ਤਿਆਰ ਤਿਆਰ ਮੌਕੇ ਤੇ ਜਿਹੜਾ ਇਹ ਹਰਪ੍ਰੀਤ ਜੀ ਇਹ ਵੀ ਵੀਹ ਪਲੱਸ ਕਰੂਗੀ ਦੁੱਧ।
ਤਿਆਰ ਜਿਹੜਾ ਮੌਕੇ ਤੇ? ਇਹ ਕਿੰਨਾ ਕਰੀ ਜਾਊਗੀ? ਠੀਕ ਹੈ ਜੀ।
ਹਾਂਜੀ, ਅਜੇ ਸੂਈਆਂ ਤਾਜ਼ੀਆਂ ਹੀ ਆ ਸਾਰੀਆਂ, ਇਹ ਤੇ ਬੋਲੇ ਬਾਲੇ ਚੋਂ ਨਿਕਲੀਆਂ ਦੁੱਧ ਤੇ ਅਜੇ ਇਹਨਾਂ ਨੇ ਆਉਣਾ ਤੇ।
ਹਾਂਜੀ ਹਾਂਜੀ।
ਹਾਂਜੀ, ਥਾਣ ਇਹਦਾ ਬਹੁਤ, ਥਾਣ ਇਹਦਾ ਵੀ ਬੜਾ ਸਟਰੋਂਗ ਦਾ, ਉਹ ਜਿਹੜੀ ਲਾਲ ਗਾਈ ਗਾਈ ਨਾ ਉਹਦੇ ਵਾਂਗੂ ਥਣ, ਚਵਾਈ ਐਡੀ ਮੋਟੀ ਧਾਰ ਇਹਦੀ ਵੀ ਉਦਾਂ ਹੀ ਹੈ।
ਤੇ ਆ ਥਣ ਵੀ ਇਹਦੇ ਵੀ ਦੇਖ ਸਕਦੇ, ਥਣ ਇਹਦਾ ਵੀ ਚੰਗਾ ਵਾ। ਤੋਰੋ ਫਿਰ ਇਹਨਾਂ ਨੂੰ।
ਫੜ ਪੁੱਤ
ਬਾਕੀ ਇਹ ਵੀ ਥੱਲਿਓਂ ਚੰਗੀ ਬਣੀ ਆ।
ਸੈਂਟਰ ਕੁੰਟਰ ਹਰਪ੍ਰੀਤ ਜੀ ਬੈਠੀ ਇਹਦੀ।
ਅੱਜ ਟੋਟਲ ਤਿੰਨ ਵੱਛੀਆਂ ਤੇ ਦੋ ਵੱਛੇ ਆ, ਹਨਾ।
ਹਾਂਜੀ ਹਾਂਜੀ।
ਤੇ ਇਹਦਾ ਇਹਦਾ ਮੁੱਲ ਉਤਰਾ?
ਇਹਦਾ ਹਰਪ੍ਰੀਤ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਪੈਂਹਠ ਹਜ਼ਾਰ, ਦੋ ਹਜ਼ਾਰ ਛੱਡ ਦਾਂਗੇ ਪੈਂਹਠ ਚੋਂ,
ਅੱਛਾ, ਇਹ ਦੇ ਦੇਣੀ ਹੈ ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਮੌਕੇ ਤੇ ਮਾਨਤਾਨ।
ਬਾਕੀ ਕਰਨਾ ਮਾਨਤਾਨ ਮਗਰ?
ਬਾਕੀ ਇਹ ਗੱਲ ਹੈਗੀ ਵੀ ਕੋਈ ਵੀਰ ਫੋਨ ਲਾਵੇ, ਜਿੱਦਾਂ ਆਪਾਂ ਰੇਟ ਦੱਸੇ ਆ, ਰੇਟ ਤੁਹਾਨੂੰ ਪਤਾ ਆਪਾਂ ਪਿਛਲੀ ਵਾਰ ਵੀ ਜਾਇਜ਼ ਪਾਏ ਤਾਂ ਮਾਲ ਹੋ ਗਿਆ, ਐਤਕੀ ਵੀ ਜਾਇਜ਼ ਹੀ ਪਾਏ।
ਅੱਛਾ, ਹਾਂਜੀ।
ਬਾਕੀ ਕੋਈ ਫੋਨ ਲਾਵੇ ਆਪਾਂ ਹਾਂਜੀ ਮਾਨਤਾਨ ਕਰਾਂਗੇ, ਬਾਕੀ ਜਿੰਨਾ ਵੀ ਹੋਊਗਾ ਆਪਾਂ ਵੱਧ ਤੋਂ ਵੱਧ ਕਰਾਂਗੇ, ਉਹੋ ਜਿਹੀ ਨਹੀਂ ਕੋਈ ਗੱਲ।
ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮਾਨਤਾਨ ਮੌਕੇ ਤੇ ਹੋ ਜਾਊਗਾ। ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਠੀਕ ਹੈ ਜੀ।
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ,
ਚਵਾਈ ਕਰਕੇ ਸਾਰੀਆਂ ਸੂਈਆਂ ਸਵਾਈਆਂ ਨੇ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ, ਇਹ ਕਿਹੜੀਆਂ ਵੀ ਦੂਜੀਆਂ ਜਾਂ ਸੂਣ ਵਾਲੀਆਂ ਜਾਂ ਉਹ ਨਹੀਂ ਆ, ਚਵਾਈ ਕਰਕੇ ਖੜੇ, ਤਸੱਲੀ ਕਰੇ ਆਪਣੀ।
ਹਾਂਜੀ ਹਾਂਜੀ, ਚਵਾਈ ਇੱਥੋਂ ਕਰਕੇ ਖੜੇ।
ਹਾਂਜੀ ਹਾਂਜੀ।
ਇਹ ਕਿਹੜੀਆਂ ਮੰਡੀ 'ਚ ਵੱਜੀਆਂ ਵਾ, ਆਪਣੀ ਸਮਝ ਨਾਲ ਤੇ ਵੇਖ ਕੇ ਇੱਥੋਂ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।